ਧੰਨ ਸ੍ਰੀ ਸਤਿਗੁਰੂ ਉਦੇ ਸਿੰਘ ਜੀ ਦੀ ਅਪਾਰ ਕਿਰਪਾ, ਬਖਸ਼ਿਸ਼, ਮਿਹਰ ਸਦਕਾ ਸਾਨੂੰ ਉਹਨਾਂ ਨੇ ਪ੍ਰੇਰਣਾ ਦਿੱਤੀ। ਸੱਚੇ ਪਾਤਸ਼ਾਹ ਜੀ ਆਪ ਵੀ ਸੁਲਤਾਨਪੁਰ ਲੋਧੀ ਗਏ ਸੀ, ਸੰਗਤਾਂ ਨੂੰ ਲੈ ਕੇ ਗਏ, ਉੱਥੇ ਸਾਰਾ ਦੇਖਿਆ ਉਹਨਾਂ ਨੇ, ਉਹਨਾਂ ਨੂੰ ਧਰਾਵਾਸ ਦਿੱਤਾ ਉਹਨਾਂ ਨੇ। ਤੇ ਸਾਡੇ ਪ੍ਰਧਾਨ ਹਰਦੀਪ ਸਿੰਘ ਜੀ ਫਗਵਾੜੇ ਨਾਮਧਾਰੀ ਧਰਮਸ਼ਾਲਾ ਦੇ ਪ੍ਰਧਾਨ, ਉਹ ਵੀ ਸਾਨੂੰ ਵੀਡੀਓਜ਼ ਵਗੈਰਾ ਗਰੁੱਪ 'ਚ ਪਾਉਂਦੇ ਸੀ। ਉਹ ਵੀਡੀਓਜ਼ ਵਗੈਰਾ ਦੇਖ ਕੇ ਸਾਡੇ ਮਨ 'ਚ ਰੋਣਾ ਆ ਜਾਂਦਾ ਸੀ। ਸੱਚੇ ਪਾਤਸ਼ਾਹ ਅਸੀਂ ਵੀ ਕਿਰਪਾ ਕਰੀ, ਸਾਨੂੰ ਕਿਰਪਾ ਕਰੋ, ਬਖਸ਼ਿਸ਼ ਕਰੋ, ਮਿਹਰ ਕਰੋ। ਸੱਚੇ ਪਾਤਸ਼ਾਹ ਕਿਰਪਾ ਨਾਲ ਫਿਰ ਉਦੋਂ ਬਣਿਆ। ਪਿਊਸ਼ ਜੀ ਦਾ ਫੋਨ ਆਇਆ ਮੈਨੂੰ, ਫਿਰ ਕਹਿੰਦੇ ਆਪਾਂ ਸੇਵਾ ਵਾਸਤੇ ਜਾਣਾ ਜੀ। ਇਹ ਸੇਵਾ ਬਹੁਤ ਕਰਦੇ ਨੇ, ਆਪ ਵੀ ਕਰਦੇ ਰਹਿੰਦੇ ਸੀ ਸੇਵਾ ਜਾਨਵਰਾਂ ਦੀ, ਕੁੱਤਿਆਂ ਦੀ ਵਗੈਰਾ ਦੀ। ਅਵਾਰਾ ਜਿਹੜੇ ਹੁੰਦੇ ਬੇਸਹਾਰਾ, ਉਹਨਾਂ ਦਾ ਫੋਨ ਆਉਂਦੇ ਆ ਰਾਤੀ ਇੱਕ ਵਜੇ, ਦੋ ਵਜੇ ਵੀ ਫੋਨ ਆ ਜੇ, ਜਾਂਦੇ ਸੇਵਾ ਕਰਦੇ ਉਹਨਾਂ ਦੀ, ਇਲਾਜ ਕਰਦੇ ਆ। ਅਤੇ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਫਿਰ ਉੱਦਮ ਬਣਿਆ। ਫਿਰ ਇੱਦਾਂ ਅੱਗੇ ਤੋਂ ਅੱਗੇ ਬਣਦੇ ਸਾਨੂੰ ਸਹਿਯੋਗੀ ਸੱਜਣ ਮਿਲਦੇ ਰਹੇ, ਉਹਨਾਂ ਨੇ ਸਾਨੂੰ ਸਹਿਯੋਗ ਦਿੱਤਾ। ਅਤੇ ਹੁਣ ਸੁਲਤਾਨਪੁਰ ਲੋਧੀ ਅਸੀਂ ਜਾ ਰਹੇ ਹਾਂ ਜੀ। ਜਿਹੜੇ ਬੇਜ਼ੁਬਾਨ ਪਸ਼ੂ ਹੈਗੇ ਆ ਜੀ, ਗਊ ਗਊ ਮਾਤਾ ਜੀ ਹੈਗੇ ਆ ਜਾਂ ਮੱਝਾਂ ਵਗੈਰਾ ਹੈਗੀਆਂ ਜਾਂ ਕੁੱਤੇ ਵਗੈਰਾ ਜਾਂ ਬਿੱਲੀਆਂ ਵਗੈਰਾ, ਜੋ ਵੀ ਜਾਨਵਰ ਵਗੈਰਾ ਹੈਗਾ, ਉਹਨਾਂ ਵਾਸਤੇ ਫੀਡ ਸਾਡੇ ਕੋਲ ਹੈਗੀ, ਸਮਾਨ ਹੈਗਾ। ਮੈਡੀਕਲੀ ਵੀ ਉਹਨਾਂ ਦਾ ਰੈਸਕਿਊ ਵੀ ਕਰਾਂਗੇ, ਉਹਨਾਂ ਦਾ ਟਰੀਟਮੈਂਟ ਵੀ ਕਰਨਗੇ ਅਸੀਂ ਸਾਰੇ। ਸੱਚੇ ਪਾਤਸ਼ਾਹ ਕਿਰਪਾ ਕਰਨ ਜੀ, ਆਪਣਾ ਆਸਰਾ ਦੇਣ, ਕਿਰਪਾ ਕਰਨ, ਬਖਸ਼ਿਸ਼ ਕਰਨ, ਮਿਹਰ ਕਰਨ। ਹਾਂਜੀ, ਸੱਚੇ ਪਾਤਸ਼ਾਹ ਕਿਰਪਾ ਕਰਨ, ਸੱਚੇ ਪਾਤਸ਼ਾਹ ਕਿਰਪਾ ਕਰਨ, ਸਰਬੱਤ ਦਾ ਭਲਾ ਹੋਵੇ ਜੀ। ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਹੜ੍ਹ ਵਰਗੀ ਆਫਤ ਦੇ ਸਮੇਂ ਹਰ ਕੋਈ ਇਨਸਾਨਾਂ ਦੀ ਮਦਦ ਲਈ ਅੱਗੇ ਆ ਜਾਂਦਾ ਹੈ, ਪਰ ਫਗਵਾੜੇ ਦੇ ਕੁਝ ਨੌਜਵਾਨਾਂ ਨੇ ਇਨਸਾਨਾਂ ਦੇ ਨਾਲ ਨਾਲ ਬੇਸਹਾਰਾ ਅਤੇ ਲਾਚਾਰ ਜਾਨਵਰਾਂ ਲਈ ਵੀ ਸੇਵਾ ਦਾ ਇੱਕ ਅਨੋਖਾ ਉਦਾਹਰਨ ਪੇਸ਼ ਕੀਤਾ ਹੈ। ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਫਸੇ ਹੋਏ ਪਸ਼ੂਆਂ ਅਤੇ ਜਾਨਵਰਾਂ ਲਈ ਉਹਨਾਂ ਨੇ ਵਿਸ਼ੇਸ਼ ਸੇਵਾ ਸ਼ੁਰੂ ਕੀਤੀ। ਇਹਨਾਂ ਨੌਜਵਾਨਾਂ ਨੇ ਹੜ੍ਹ ਵਿੱਚ ਫਸੇ ਪਸ਼ੂਆਂ ਲਈ ਪਸ਼ੂ ਆਹਾਰ, ਕੈਟਲ ਫੀਡ, ਕੁੱਤਿਆਂ ਲਈ ਡੌਗ ਫੂਡ ਅਤੇ ਲੋੜਵੰਦ ਜਾਨਵਰਾਂ ਲਈ ਇਲਾਜ ਦਾ ਪ੍ਰਬੰਧ ਕੀਤਾ। ਕਈ ਅਜਿਹੇ ਜਾਨਵਰ ਜਿਨ੍ਹਾਂ ਨੂੰ ਮਦਦ ਦੀ ਲੋੜ ਸੀ, ਹੁਣ ਇਹਨਾਂ ਦੇ ਯਤਨਾਂ ਨਾਲ ਸੁਰੱਖਿਅਤ ਹਨ। ਨੌਜਵਾਨਾਂ ਨੇ ਕਿਹਾ ਕਿ ਜਾਨਵਰ ਵੀ ਦਰਦ ਮਹਿਸੂਸ ਕਰਦੇ ਹਨ ਅਤੇ ਮੁਸ਼ਕਲ ਹਾਲਾਤ ਵਿੱਚ ਉਹਨਾਂ ਦੀ ਮਦਦ ਕਰਨਾ ਇਨਸਾਨੀਅਤ ਦਾ ਫਰਜ਼ ਹੈ। ਉਹਨਾਂ ਦੀ ਇਸ ਪਹਿਲ ਦੀ ਲੋਕਾਂ ਨੇ ਖੂਬ ਤਾਰੀਫ ਕੀਤੀ ਹੈ ਅਤੇ ਇਸ ਨੂੰ ਸਮਾਜ ਲਈ ਪ੍ਰੇਰਣਾ ਦੱਸਿਆ ਹੈ। ਇਹ ਸੇਵਾ ਨਾ ਸਿਰਫ ਬਾੜ੍ਹ ਪ੍ਰਭਾਵਿਤ ਜਾਨਵਰਾਂ ਲਈ ਰਾਹਤ ਲਿਆਈ ਹੈ, ਸਗੋਂ ਇਹ ਵੀ ਸੰਦੇਸ਼ ਦਿੰਦੀ ਹੈ ਕਿ ਦਇਆ ਅਤੇ ਸੇਵਾ ਕਿਸੇ ਜਾਤ, ਭਾਸ਼ਾ ਜਾਂ ਪ੍ਰਜਾਤੀ ਦੀ ਮੁਹਤਾਜ ਨਹੀਂ ਹੁੰਦੀ। ਫਗਵਾੜੇ ਦੇ ਇਹਨਾਂ ਨੌਜਵਾਨਾਂ ਨੇ ਸਾਬਤ ਕਰ ਦਿੱਤਾ ਹੈ, ਜਦੋਂ ਦਿਲ ਵੱਡਾ ਹੋਵੇ ਤਾਂ ਸੇਵਾ ਦੀ ਕੋਈ ਹੱਦ ਨਹੀਂ ਹੁੰਦੀ।
ਕਾਪੀ ਕਾਹਦੇ ਦਿੱਤੀ? ਮੈਂ ਕੋਈ ਬਾਬਾ ਮੋਨੀ ਨੇ ਦਿੱਤਾ, ਮੈਂ ਕਿਹਾ ਤੁਸੀਂ ਦੱਸਿਆ ਉਹਨੇ ਤਾਂ ਦਿੱਤਾ ਤੇ ਕੱਲ ਜਿਹੜੇ ਕੱਲ ਛੁੱਟ ਗਿਆ ਸੀ ਇੱਥੇ, ਕੱਲ ਛੁੱਟ ਗਿਆ ਸੀ ਨਹੀਂ ਬਾਬਾ ਦਾ ਕਾਪੀ ਇੱਥੇ।
ਬਾਬੂ ਤਿਆਰ ਹੋ ਪਿਆ
ਜੇ ਤੇ ਕੱਲ ਨਿੱਕਾ ਸੀ ਨਾ, ਉਹੀ ਕਾਪੀ ਨਾ,
ਕਰਦੇ ਸਾਰੇ ਢੇਰੀ ਕਰਦੇ।
ਉਹੀ ਕਾਪੀ ਦੇਤਾ ਹੋਗੇ। ਮੈਂ ਦੇਖਿਆ ਸੀ ਬਾਬਾ ਦੇ ਤੁਸੀਂ ਬਣਾ ਦਿਆ ਨਾ।
ਹਵਾ ਕੱਢ ਦਿਓ।
ਇੰਨਾ ਵੱਡਾ ਬਾਬਾ ਦਾ ਹੋਵੇ।
ਪਿੱਛੇ ਪਿੱਛੇ ਟੁੱਟਣਾ ਦੇ, ਪਿੱਛੇ ਪਿੱਛੇ ਨੂੰ ਕਰ।
ਮੈਂ ਕੋਟਾ ਥੋੜਾ ਸੀ।
ਮੈਂ ਲਿਖਾ ਦੇਣਾ ਪੰਜਾਬ ਨੂੰ ਨਹੀਂ ਆਉਂਦਾ। ਕੋਈ ਉੱਥੇ ਤੇ ਲਿਖਾਓ ਜਿੱਥੇ। ਬਹੁਤ ਬਹੁਤ ਬਸ ਤਾਂ ਸਾਥੀ
ਠੀਕ ਹੈ ਜੀ।
ਸਿੰਘ ਆਂਡੇ ਵਾਲੀ ਨਹੀਂ ਪਾਉਣੀ।
ਕੱਪੜਾ ਲਾ ਲੈਂਦੇ।
ਉਹ ਲਾ ਜੀ ਪਾਉਣੀ ਇੱਕ ਤੋਂ ਲਾ।
ਨਹੀਂ ਆਪਣਾ ਡਰਾਮਾ ਪਾਣੀ ਵਾਲਾ ਦੇਖੀ। ਇਹਦੇ ਉੱਤੇ ਫੜ ਕੇ।
ਸੱਚੇ ਪਾਤਸ਼ਾਹ ਧੰਨ ਸ੍ਰੀ ਸਤਿਗੁਰੂ ਉਦੈ ਸਿੰਘ ਜੀ ਦੀ ਅਪਾਰ ਕਿਰਪਾ ਮਿਹਰ ਬਖਸ਼ਿਸ਼ ਸਦਕਾ ਅੱਜ ਫਗਵਾੜੇ ਤੋਂ ਸੰਗਤਾਂ ਆਈਆਂ ਨੇ। ਸੱਚੇ ਪਾਤਸ਼ਾਹ ਜੀ ਨੇ ਆਪ ਕਿਰਪਾ ਕੀਤੀ ਹੈ ਜੀ ਗਊਸ਼ਾਲਾ ਵਾਸਤੇ ਸੇਵਾ ਲਈ ਸੱਚੇ ਪਾਤਸ਼ਾਹ ਜੀ ਨੇ। ਤੇ ਸੰਤ ਪਰਮਜੀਤ ਸਿੰਘ ਜੀ ਇਹ ਤੁਹਾਨੂੰ ਆਪਣੇ ਬਾਰੇ ਜਾਣਕਾਰੀ ਦੇਣਗੇ ਜੀ।
ਹਾਂਜੀ ਮਹਾਰਾਜ ਭਾਜੀ, ਹਾਂਜੀ, ਵਾਹਿਗੁਰੂ ਜੀ ਸੰਤ ਮਹਾਂਪੁਰਸ਼ ਹੈ ਜੀ,
ਹਾਂਜੀ, ਕਿਰਪਾ ਕਰੋ ਸੱਚੇ ਪਾਤਸ਼ਾਹ। ਹਾਂਜੀ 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 ਧੰਨਵਾਦ ਜੀ, ਧੰਨਵਾਦ।
ਸੇਵਾਦਾਰ ਆ।
ਆਪਣੀ ਗਊਸ਼ਾਲਾ ਬਾਰੇ ਜਾਣਕਾਰੀ ਦਿਓ।
ਸਾਢੇ ਪੰਜ ਸੌ ਸਾਲ ਤੋਂ ਉੱਪਰ। ਹਾਂਜੀ, ਗਊਸ਼ਾਲਾ ਜਿਹੜਾ ਇਹ ਇੱਥੇ ਸੀਗੀ, ਮਤਲਬ ਕਿ ਆਪਣੇ ਨਾ ਬਾਬਾ ਜੀ ਉਹਨਾਂ ਨੇ ਰੇਲਵੇ ਸਟੇਸ਼ਨ ਦੇ ਨਾਲ ਨਾਲ ਬਹੁਤ ਜ਼ਿਆਦਾ ਥਾਂ ਪਿਆ ਸੀ, ਗੰਦਾ ਗੰਦ ਪਿਆ ਸੀ, ਜੋ ਸ਼ਹਿਰ ਦਾ ਪਾਣੀ ਉੱਥੇ ਗੰਦਾ ਆ ਜਾਂਦਾ ਵਾ।
ਹੂੰ ਹੂੰ
ਉੱਥੇ ਫਿਰ ਬਾਬਾ ਜੀ ਉਹਨਾਂ ਨੇ ਉਦੋਂ ਸਫਾਈ ਕਰਾ ਕੇ ਬੂਟੇ ਲਾਏ ਸੀਗੇ ਤੇ ਬਾਬਾ ਪੱਚੀ ਤੀਹ ਕਿੱਲੇ ਹੋਣੇ ਸੁਲਤਾਨਪੁਰ ਦੇ, ਅੰਬਾਂ ਦੇ, ਜਾਮਨਾਂ ਦੇ ਤਾਂ ਵਗੈਰਾ ਵਗੈਰਾ ਸਾਰੇ ਮੈਡੀਸਨ ਵੀ ਬੂਟੇ ਫਲਾਂ ਵਾਲੇ ਲਾਏ ਸੀ। ਉਦੋਂ ਫਿਰ ਲਾਏ ਤੇ ਇਹ ਜਿਹੜੇ ਅਵਾਰਾ ਪਸ਼ੂ ਸ਼ਹਿਰ ਦੇ ਵਿੱਚ ਘੁੰਮਦੇ, ਉਹ ਆਣ ਕੇ ਉਹਨਾਂ ਬੂਟਿਆਂ ਨੂੰ ਰਾਤ ਨੂੰ ਤੋੜ ਜਾਂਦੇ ਸੀ। ਤੇ ਪਹਿਲੋਂ ਬਾੜ ਬੂੜ ਵੀ ਕੀਤੀ ਥੋੜ੍ਹੀ, ਪਰ ਉਹ ਕਾਮਯਾਬ ਨਹੀਂ ਹੋਈ। ਤੇ ਫਿਰ ਬਾਅਦ ਦੇ ਵਿੱਚ ਬਾਬਾ ਜੀ ਨੇ ਕਿਹਾ ਵੀ ਆਪਾਂ ਇਹ ਗਊਸ਼ਾਲਾ ਹੀ, ਤੇ ਫਿਰ ਉਹਨਾਂ ਨੇ ਇੱਥੋਂ ਪਸ਼ੂ ਅਹ ਜਿੰਨੇ ਲੱਭੀ ਜਾਣੇ ਤਾਂ ਕੋਈ ਸਾਨੂੰ ਤੰਗ ਕਰਦਾ, ਉਹ ਲਿਜਾ ਕੇ ਉੱਥੇ ਅਹ ਗਊਸ਼ਾਲੇ ਛੱਡੀ ਜਾਣਾ। ਤੇ ਹੌਲੀ ਹੌਲੀ ਮਤਲਬ ਕਿ ਉਹਨਾਂ ਦੇ ਵਿੱਚ ਆਪਣੇ ਇੱਕ ਦੋ ਸਾਹਨ ਵੀ ਛੱਡੇ ਜਾ ਕੇ ਵਧੀਆ, ਉਹਨਾਂ ਦਾ ਕਰਕੇ ਤੇ ਵਧੀਆ ਬੇਸ ਵੀ ਬਣ ਗਈ ਇਸ ਟਾਈਮ।
ਆ ਸਾਂਢ ਤੋਂ ਜ਼ਿਆਦਾ ਹੈ ਜੀ। ਅਹ ਸੰਤ ਬਾਬਾ ਗੁਰਦੇਵ ਸਿੰਘ ਜੀ ਨੇ ਨਾ ਥੋੜ੍ਹੀ ਹੁਕਮ ਲਾਇਆ ਸੀ ਕਿ ਸਾਨੂੰ ਇੱਕ ਸਾਣ ਇੱਕ ਸਾਣ ਚਾਹੀਦਾ ਜੀ, ਸਾਹੀਵਾਲ ਨਸਲ ਦਾ ਵਧੀਆ ਸਾਣ ਚਾਹੀਦਾ ਜੀ।
ਹਾਂ, ਇੱਕ ਕਿਸਾਨ ਸਾਈ ਆ, ਸਾਈ ਆ।
ਸੱਚੇ ਪਾਤਸ਼ਾਹ ਧੰਨ ਸ੍ਰੀ ਗੁਰੂ ਜਗਜੀਤ ਸਿੰਘ ਜੀ ਦੇ ਅਪਾਰ ਕਿਰਪਾ ਮਿਹਰ ਬਖਸ਼ਿਸ਼ ਸਦਕਾ, ਅਹ ਸਤਿਗੁਰੂ ਜਗਜੀਤ ਸਿੰਘ ਦੀ ਕਿਰਪਾ ਨਾਲ, ਸਤਿਗੁਰੂ ਉਦੈ ਸਿੰਘ ਜੀ ਦੀ ਕਿਰਪਾ ਨਾਲ, ਧੰਨ ਸ੍ਰੀ ਸਤਿਗੁਰੂ ਰਾਮ ਸਿੰਘ ਦੀ ਕਿਰਪਾ ਨਾਲ ਤੇ ਸੂਬਾ ਬਲਵਿੰਦਰ ਸਿੰਘ ਝੱਲ ਜੀ ਨਾਲ ਗੱਲਬਾਤ ਕਰਵਾਈ ਇਹਨਾਂ ਦੀ ਤੇ ਉਹਨਾਂ ਨੇ ਕਿਹਾ ਵੀ ਠੀਕ ਆ, ਅਸੀਂ ਭੇਜਾਂਗੇ, ਵਧੀਆ ਸਾਣ ਭੇਜਾਂਗੇ ਤੁਹਾਡੇ ਕੋਲ ਜੀ।
ਬਹੁਤ ਧੰਨਵਾਦ ਤੁਹਾਡਾ ਵੀ, ਕਿਉਂਕਿ ਇਸ ਚੀਜ਼ ਦੇ ਨਾਲ ਆਪਾਂ ਅਗਾਂਹ ਨਾ ਬਦਲਾਅ ਕਰਦੇ ਹਾਂ।
ਹਾਂਜੀ ਹਾਂਜੀ ਹਾਂਜੀ
ਹਾਂ, ਨਹੀਂ ਤੇ ਇਹ ਪਸ਼ੂ ਵਿਚਾਰੇ ਨੇ ਠੋਕਰਾਂ ਖਾਣੀਆਂ ਸੀ, ਅੱਜ ਇੱਥੇ ਫਲਾਂ ਖਾ ਕੇ ਵਧੀਆ ਆਪਦਾ ਗੁਜ਼ਾਰਾ ਕਰਦੇ ਨੇ।
ਹੂੰ। ਸਾਡੇ ਵਾਸਤੇ ਜੋ ਵੀ ਸੇਵਾ ਹੋਏਗੀ ਤੁਹਾਡੇ ਹੁਕਮ ਕਰਿਓ ਜੀ, ਜੋ ਸੇਵਾ ਕਰੋਗੇ ਅਸੀਂ ਹਾਜ਼ਰ ਹਾਂ ਜੀ।
ਕੋਈ ਗੱਲ ਨਹੀਂ, ਜ਼ਰੂਰ ਜ਼ਰੂਰ।
ਹੋਰ ਜਾਣਕਾਰੀ ਦਿਓ ਆਪਣੀ ਗਊਸ਼ਾਲਾ ਬਾਰੇ ਜਾਣਕਾਰੀ।
ਗਊਸ਼ਾਲਾ ਬਾਰੇ ਬਾਬਾ ਜੀ, ਅਹ ਜਿੱਦਾਂ ਬ- ਅਹ ਦਰਿਆ ਦੇ ਵਿੱਚ ਨਾ ਇੱਕ ਜਿਹੜਾ ਬਾਬਾ ਜੀ ਉਹਨਾਂ ਨੇ ਇੱਥੋਂ ਵੇਈ ਜਾ ਕੇ ਬਿਆਸ ਪੈਂਦੀ ਆ, ਉੱਥੇ ਡਾਕ ਲੱਗੀ ਹੋਈ ਬਹੁਤ ਤਕੜੀ, ਪਾਣੀ ਉੱਧਰ ਨੂੰ ਜਾਂਦਾ ਨਹੀਂ।
ਹੂੰ ਹੂੰ ਹੂੰ
ਉੱਥੇ ਵੀ ਬਾਬਾ ਜੀ ਉਹਨਾਂ ਨੇ ਬੰਨ੍ਹ ਲਾਇਆ ਸੀ ਸਾਰੀ ਵੇਈ ਤੇ ਤਾਂ ਬਿਆਸ ਦਰਿਆ ਜਿਹੜਾ ਹੁਣ ਟੁੱਟ ਰਿਹਾ ਵਾ, ਇਹ ਬਾਬਾ ਜੀ ਉਹਨਾਂ ਨੇ ਬੰਨ੍ਹ ਉਦੋਂ ਦੋ ਹਜ਼ਾਰ ਅੱਠ 'ਚ ਲਾਇਆ। ਉੱਥੇ ਫਿਰ ਸਫਾਈ ਕਰਾਉਂਦੇ ਸੀ ਵੇਈ ਦੀ ਜਿੱਥੇ ਜਾ ਕੇ ਪੈਂਦੀ ਹੈ, ਕਿਉਂਕਿ ਵੇਈ ਦੇ ਨਾ ਪੜਾਅ ਉੱਥੇ ਸਾਰੇ ਥਾਵਾਂ 'ਤੇ ਸਥਾਨ ਬਣਾਏ ਬਾਬਾ ਜੀ ਨੇ, ਘਾਟ ਬਣਾਏ ਆ। ਜਿਹੜੇ ਮੇਨ ਰੋਡ ਉੱਤੋਂ ਹੀ ਲੰਘਦੇ, ਜਿੱਥੇ ਲੋਕ ਸਿੰਘ ਹੱਥ ਵਿੱਚ ਵਿਸਾਖੀ ਮਨਾਉਂਦੇ ਆ, ਉੱਥੇ ਉੱਥੇ ਹੁਣ ਵੀ ਵਿਸਾਖੀ ਵੇਲੇ ਲਾਏ ਹੋਏ ਬਾਬਾ ਜੀ ਉਹਨਾਂ ਨੇ ਉਦੋਂ ਦੇ ਪੌਦੇ।
ਹੂੰ
ਤੇਰਾਂ ਤਰੀਕ ਜਦੋਂ ਮਤਲਬ ਚੌਦਾਂ ਨੂੰ ਵਿਸਾਖੀ ਹੁੰਦੀ ਆ, ਉਦੋਂ ਜੋ ਗਾਲੋਵਾਲ ਸ਼ੁਰੂ ਹੁੰਦੀ ਪਈ ਤੇ ਜਿੱਥੋਂ ਤੱਕ ਪੈਂਦੀ ਇੱਥੋਂ ਤੱਕ ਹੀ ਘੱਟੋ ਘੱਟ ਸੱਤ ਅੱਠ ਥਾਂ ਹੋਇਆ ਜਿੱਥੋਂ ਮਤਲਬ ਘਾਟ ਬਣੇ ਹੋਏ ਆ।
ਹੂੰ ਠੀਕ ਹੈ।
ਤੇ ਉੱਥੇ ਵੀ ਫਿਰ ਬਾਬਾ ਜੀ ਉਹਨਾਂ ਨੇ ਸਫਾਈ ਕਰਾਈ। ਉੱਥੇ ਵੀ ਸੰਗਤਾਂ ਨੇ ਨਾ ਜਿਹੜੇ ਉੱਥੋਂ ਦੇ ਮੰਡ ਵਾਲੇ ਇਲਾਕੇ ਵਾਲੇ, ਉਹਨਾਂ ਨੂੰ ਪਤਾ ਲੋਕ ਮਤਲਬ ਕਿ ਬੰਦੂਕਾਂ ਲੈ ਕੇ ਜਾਂਦੇ ਹੁੰਦੇ ਸੀ ਖੇਤਾਂ 'ਚ ਸੂਰਾਂ ਤੋਂ ਡਰਦੇ ਸੀ, ਇੰਨਾ ਉੱਥੇ ਜੰਗਲ ਸੀ।
ਜਦੋਂ ਉੱਥੇ ਹੁਣ ਰਾਹ ਹੈ ਨਹੀਂ ਕੋਈ, ਜਦੋਂ ਬੰਨ ਵੱਜ ਗਿਆ, ਪਾਣੀ ਆਉਣੋਂ ਹਟ ਗਏ, ਫਸਲਾਂ ਹੋਣ ਲੱਗ ਪਈਆਂ ਤੇ ਹੌਲੀ ਹੌਲੀ ਸੰਗਤਾਂ ਨੂੰ ਵੀ ਪਤਾ ਲੱਗਾ ਵੀ ਵਧੀਆ ਵਾ।
ਹੂੰ ਹੂੰ
ਤੇ ਬਾਬਾ ਜੀ ਉਹਨਾਂ ਨੇ ਇੱਕ ਮਸ਼ੀਨ ਉਹਨਾਂ ਨੂੰ ਛੇ ਸੱਤ ਮਹੀਨੇ ਪੱਕੀ ਅਰਪਣ ਕੀਤੀ। ਇੱਕ ਤੇ ਛੇ ਮਹੀਨੇ ਪਹਿਲੋਂ ਆਪ ਬੰਨ ਲਾਏ ਗਈਆਂ ਨੇ, ਇੱਕ ਮੁੜ ਕੇ ਉਹਨਾਂ ਨੂੰ ਦਿੱਤੀ ਵੀ ਤੁਸੀਂ ਜੋ ਕਰਾਉਣਾ ਚਾਹੋਗੇ ਕਰਾ ਸਕਦੇ।
ਹੂੰ ਧੰਨ ਧੰਨ।
ਤੇ ਉਹਨਾਂ ਨੇ ਫਿਰ ਆਪਦੇ ਤੇਲ ਪਾ ਪਾ ਕੇ ਸੰਗਤਾਂ ਨੇ ਉੱਧਰਲੀਆਂ ਨੇ ਮੰਦਰ ਇਲਾਕਿਆਂ ਨੇ ਬਹੁਤ ਉਹਨਾਂ ਨੇ ਵੀ ਵੱਡਾ ਬੰਨ ਲਾਇਆ।
ਹੂੰ ਹੂੰ
ਇਸ ਤਰ੍ਹਾਂ ਮੰਨ ਕੇ ਉਦੋਂ ਦੀ ਉੱਥੇ ਫਿਰ ਬਾਬਾ ਜੀ ਉਹਨਾਂ ਨੇ ਨਾਲੇ ਇਹਨਾਂ ਦੇ ਪਹਿਰੇ ਬਣ ਗਏ ਉੱਥੇ। ਉੱਥੇ ਪੰਦਰਾਂ ਵੀਹ ਕਿੱਲੇ ਆ ਜਿਹੜੇ ਸੰਗਤਾਂ ਨੇ ਤਾਂ ਕੀਤੇ ਹੋਏ ਆ, ਤੇ ਉਹਦੇ ਵਿੱਚ ਇਹ ਗਊਸ਼ਾਲਾ ਕਰਦੇ ਆ।
ਹੂੰ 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 ਠੀਕ ਹੈ ਜੀ, ਠੀਕ ਹੈ ਜੀ। ਆਪਣੇ ਕੋਲ ਆਹ ਗਊਸ਼ਾਲਾ ਵੀ ਹੈ, ਇਹਦਾ ਕੀ ਇਤਿਹਾਸ ਆ ਤੇ ਆਪਣੇ ਕੋਲ ਕਿੰਨੀਆਂ ਗਊਸ਼ਾਲਾ ਜੀ, ਕਿਹੜੀ ਨਸਲ ਦੀਆਂ ਗਊਆਂ ਨੇ?
ਆਪਣੇ ਕੋਲ ਤੁਹਾਨੂੰ ਦੱਸਿਆ ਵੀ ਉੱਦਾਂ ਵੈਸੇ ਪਹਿਲਾਂ ਇਹ ਜਿੱਦਾਂ ਇੱਥੋਂ ਪਸ਼ੂ ਉੱਦਾਂ ਹੀ ਖੜੇ ਸੀਗੇ ਗਈਆਂ ਜਿਹੜੇ ਅਵਾਰਾ ਹੁੰਦੇ ਆ, ਉਹ ਕੋਈ ਬਲੈਤਨ ਹੋਏ, ਕੋਈ ਦੇਸੀ ਹੋਈ, ਜਿਹੜੀ ਵੀ ਹੋਈ।
ਹੂੰ ਹੂੰ ਹੂੰ
ਬਾਅਦ ਵਿੱਚ ਸਹੀ ਵਧੀਆ ਸਾਂਝ ਤੋਂ ਮਿਲਿਆ ਸੀ, ਇੱਕ ਭੀਮਾਂ ਦਾ ਨਾਂ ਰੱਖਿਆ ਗਿਆ ਜੀ।
ਹੂੰ
ਤੇ ਇੱਕ ਅਸੀਂ ਫਾਜ਼ਿਲਕਾ ਤੋਂ ਗਊ ਲਿਆਂਦੀ, ਉਹਦੇ ਸਾਡੇ ਸੇਵਾਦਾਰ ਬੰਦੇ ਉਹਨਾਂ ਨੇ ਇੱਕ ਸਾਂਝ ਚੁੱਕੀ।
ਹੂੰ
ਉਹ ਇੱਕ ਗੀਰ ਆ, ਇੱਕ ਹੈਗਾ ਸਾਹੀਵਾਲ। ਉਹ ਤਿਆਰ ਲੱਗੇ ਹੋਏ ਆ ਗੀਰ ਤੇ ਸਾਹੀਵਾਲ। ਹੁਣ ਇੱਥੇ ਵਿੱਚ ਆਪਾਂ ਦੇਖਦੇ ਹਾਂ ਪਿਓਰ ਗੀਰ ਤਾਂ ਨਹੀਂ ਗੇ, ਪਰ ਫਿਰ ਵੀ ਉਹਨਾਂ ਦਾ ਆਪਦਾ ਆਪਦਾ ਵਧੀਆ ਵਾ।
ਹੂੰ ਠੀਕ ਹੈ, ਠੀਕ ਹੈ ਜੀ। ਸੰਤ ਪਰਮਜੀਤ ਸਿੰਘ ਜੀ ਵੀ ਬਚਨ ਦਾ- ਕਰ- ਕਰਦੇ ਸੀ ਵੀ ਜਿਹੜੇ ਆਪਣੇ ਸੱਚੇ ਪਾਤਸ਼ਾਹ ਸਤਿਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਅਹ ਪੰਜ ਪਿਆਰੇ ਸਾਜੇ ਨਾ ਉਹਨਾਂ ਨੇ, ਇਸ ਤਰ੍ਹਾਂ ਪੰਜ ਆਪਣੇ ਨਿਰਮਲੇ ਸਾਧੂ ਨਿਰਮਲੇ ਸਾਧੂਆਂ ਨੂੰ ਵੀ ਇੱਥੇ ਬਨਾਰਸ ਹਿੰਦੂ ਵਿਸ਼ਵ ਵਿਦਿਆਲਿਆ ਸੰਸਕ੍ਰਿਤ ਵਿੱਦਿਆ ਵਾਸਤੇ ਭੇਜਿਆ ਉਹਨਾਂ ਨੇ।
ਹੂੰ ਹੂੰ
ਉਹਦੇ ਬਾਰੇ ਵੀ ਥੋੜ੍ਹੀ ਜਾਣਕਾਰੀ ਦਿਓ ਜੀ।
ਹਾਂ, ਉਹ ਵੀ ਇੱਦਾਂ ਹੀ ਆ ਜੀ, ਮਹਾਂਪੁਰਸ਼ ਤੁਹਾਨੂੰ ਜਾਣਕਾਰੀ ਹੈਗੀ ਆ।
ਹਾਂਜੀ।
ਜਦੋਂ ਵੀ ਮਹਾਂਪੁਰਸ਼ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਹੜੇ ਪੰਡਤ ਲੋਕ ਸੀ, ਉਹ ਮਤਲਬ ਉਸ ਟਾਈਮ ਤੇ ਕਹਿੰਦੇ ਆ ਵੀ ਗਰੀਬ ਲੋਕਾਂ ਨੂੰ ਨਾ ਵਿੱਦਿਆ ਜਿਹੜੀ ਆ ਉਹ ਨਹੀਂ ਮਿਲਦੀ।
ਹੂੰ
ਉਹਨਾਂ ਨੇ ਪੁੱਛਿਆ ਸੀ ਜਾ ਕੇ ਵੀ ਵੀ ਕਕਾਰਾਂ ਵਾਲੇ ਸਿੰਘ ਭੇਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਹਿਲਾਂ।
ਹੂੰ
ਉਹ ਕਹਿੰਦੇ ਵੀ ਅਸੀਂ ਇਹਨਾਂ ਨੂੰ ਨਹੀਂ ਦੇ ਸਕਦੇ, ਵੀ ਇਹ ਬਾਈ ਚਾਂਸ ਇਹ ਜਿਹੜੀ ਵਿੱਦਿਆ ਵਾ ਇਹ ਦੂਜੀ ਵਾਲੇ ਤੇ ਤੁਸੀਂ ਤੇ ਨੁਕਸਾਨ ਕਰ ਸਕਦੇ ਆ।
ਹੂੰ ਹੂੰ
ਤੇ ਉਹਨਾਂ ਨੇ ਕਿਹਾ ਵੀ ਤੁਸੀਂ ਕਿਹਨੂੰ ਵਿੱਦਿਆ ਦਿੰਦੇ? ਉਹਨਾਂ ਨੇ ਕਿਹਾ ਵੀ ਜਾਂ ਪੰਡਤਾਂ ਨੂੰ ਜਾਂ ਸਾਧੂਆਂ ਨੂੰ ਅਸੀਂ ਇਹ ਵਿੱਦਿਆ।
ਅੱਛਾ ਅੱਛਾ।
ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਨੇ ਨਿਰਮਲੇ ਸਾਧੂ ਗਿਲਟੀਆਂ ਲਾ ਕੇ ਉਹਨਾਂ ਨੂੰ ਉੱਥੇ ਭੇਜਿਆ।
ਹੂੰ ਹੂੰ
ਉਹ ਫਿਰ ਉਦੋਂ ਵਿੱਦਿਆ ਲੈ ਕੇ ਬਾਅਦ ਵਿੱਚ ਨਾਲ ਹੀ ਆਏ ਸੀ ਰਲੇ ਉਹਨਾਂ ਦੇ। ਉਦੋਂ ਦੇ ਮੰਨ ਕੇ ਪ੍ਰਚਾਰ ਚੱਲ ਰਿਹਾ ਹੈ, ਕਿਉਂਕਿ ਥਾਂ ਥਾਂ ਤੇ ਆਪਾਂ ਬਾਣੀ ਜਿਹੜੀ ਉਹ ਤਾਂ ਅਥਾਹ ਸਮੁੰਦਰ ਹੈ ਨਾ, ਉਹਨੂੰ ਆਪਾਂ ਸਮਝ ਨਹੀਂ ਸਕਦੇ ਇੰਨਾ।
ਹੂੰ
ਇਹੀ ਮਹਾਂਪੁਰਸ਼ ਆ ਜਿਹੜੇ ਸਾਨੂੰ ਦੱਸ ਰਹੇ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੋਇ ਦਾਈ ਦਾਇਆ।
ਹੂੰ ਹੂੰ ਖੇਲ ਲੈ ਸਕਦੇ ਜੀ।
ਸਾਨੂੰ ਪਤਾ ਹੀ ਨਹੀਂ, ਅਸੀਂ ਪੜ੍ਹਦੇ ਬਹੁਤ ਚਿਰ ਦੇ ਸੀ, ਪਰ ਜਦੋਂ ਗੁਰੂ ਨਾਨਕ ਪਾਤਸ਼ਾਹ ਦੀ ਪਵਿੱਤਰ ਵੇਈ ਦੀ ਸੇਵਾ ਚੱਲੀ, ਉਦੋਂ ਤੇ ਸਾਨੂੰ ਉਹਨਾਂ ਨੇ ਹਵਾ ਨਾਲ, ਪਾਣੀ ਨਾਲ, ਧਰਤੀ ਨਾਲ ਪਿਆਰ ਕਰਾਇਆ।
ਹੂੰ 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 ਹੂੰ
ਹੁਣ ਮੰਨ ਲਓ ਕਿ ਕਿਰਪਾ ਨਾਲ ਉਹਨਾਂ ਦੀ ਨਾਲ ਅਸੀਂ ਕਹੀਏ ਤਾਂ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਨਾਲ ਪਿੰਡ ਆਪਣੇ ਨਿੱਜੀ ਖੇਤਾਂ ਦੇ ਵਿੱਚ ਵੀ ਤੇ ਸੇਵਾ ਹੈ।
ਹੂੰ ਹੂੰ ਹੂੰ
ਉਹਨਾਂ ਦੇ ਘਰਾਂ ਦੇ ਵਿੱਚ ਵੀ ਬਾਬਾ ਜੀ ਨੇ ਜਦੋਂ ਕਿਤੇ ਜਾਣਾ, ਪ੍ਰਸ਼ਾਦ ਦੇ ਬੂਟੇ ਬਣਦੇ ਆ।
ਹੂੰ
ਉਹ ਫਿਰ ਬੂਟੇ ਜਿਹੜੇ ਆ ਉਹ ਲਾਏ ਹੋਏ ਸੰਗਤਾਂ ਨੇ ਘਰਾਂ ਦੇ ਵਿੱਚ ਫਲਾਂ ਦੇ ਜਿੰਨੇ ਵੀ ਆ।
ਹੂੰ
ਤੇ ਉਹ ਅੱਜ ਸਾਡੇ ਘਰ ਦੇ ਵਿੱਚ ਹੀ ਘੱਟੋ ਘੱਟ ਨਹੀਂ ਤੇ ਚੌ- ਚੌਵੀ ਤਰ੍ਹਾਂ ਦੇ, ਪੱਚੀ ਤਰ੍ਹਾਂ ਦੇ ਫਲ ਆ, ਫਰੂਟ ਜਿਹੜੇ ਆਪਾਂ ਖਾ ਸਕਦੇ ਹਾਂ ਖਾ ਕੇ, ਉਹ ਵੀ ਇਹਨਾਂ ਦੀ ਕਿਰਪਾ ਨਾਲ ਹੀ ਆ।
ਹੂੰ ਹੂੰ ਬਹੁਤ ਵਧੀਆ।
ਤੇ ਹੋਰ ਜਿਹੜੇ ਬੂਟੇ ਤਾਂ ਕਿੱਲਾ ਬਾਬਾ ਜੀ ਹੁਣ ਬਣੇ ਜੰਗਲ ਹੀ ਬਣਿਆ ਹੁੰਦਾ। ਇਹ ਤਾਂ ਸਾਰੇ ਸੇਵਾਦਾਰਾਂ ਦੇ ਆ। ਸਾਡੇ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਬੂਟਾ ਤੁਹਾਨੂੰ ਮਿਲੂਗਾ, ਕਿਉਂਕਿ ਹੁਣ ਵੀ ਬਾਬਾ ਜੀ ਕੋਈ ਨਗਰ ਕੀਰਤਨ ਹੁੰਦਾ, ਉਦੋਂ ਨਾਲ ਬਾਬਾ ਜੀ ਉਹਨਾਂ ਨੇ ਸੰਗਤਾਂ ਅੱਡ, ਬੰਦੇ ਬੂਟਿਆਂ ਵਾਲੀ ਅੱਡ ਟੀਮ ਹੁੰਦੀ ਆ।
ਠੀਕ ਹੈ। ਹੂੰ
ਉਹਨਾਂ ਨੇ ਬਾਬਾ ਜੀ ਉਹਨਾਂ ਨੇ ਟੀਮ ਰੱਖੀ ਨੇ, ਉਹਨਾਂ ਨੇ ਬੂਟੇ ਵੰਡੀ ਜਾਂਦੇ, ਕੋਈ ਸਿੱਧੇ ਟਰਾਲੀਆਂ 'ਚੋਂ ਵੀ ਵੰਡੀ ਜਾਂਦੇ।
ਹੂੰ ਬਹੁਤ ਵਧੀਆ।
ਇੱਦਾਂ ਉਹਨਾਂ ਦੀ ਵੀ ਸੇਵਾ ਮਤਲਬ ਕਿ ਧੰਨ।
ਬਾਬਾ ਜੀ ਦੇ ਬਾਬਾ ਜੀ ਦੇਖ ਰਹੇ ਸੀ, ਉਹਨਾਂ ਦੇ ਕਾਫੀ ਅਵਾਰਡ ਵੀ ਮਿਲੇ ਆ। ਜਿਹੜੇ ਪ੍ਰਮੁੱਖ ਅਵਾਰਡ ਆ ਤੁਹਾਨੂੰ ਯਾਦ ਆ, ਉਹਦੇ ਬਾਰੇ ਵੀ ਜਾਣਕਾਰੀ ਦਿਓ।
ਇਹ ਪ੍ਰਮੁੱਖ ਅਵਾਰਡ ਹੁਣ ਜਿੱਦਾਂ ਇੱਕ ਪਦਮ ਸ਼੍ਰੀ ਹੋਇਆ ਸੀ ਬਾਬਾ ਜੀ ਉਹਨਾਂ ਨੂੰ ਪਦਮ ਸ਼੍ਰੀ ਮਿਲਿਆ ਨਾ ਇਹਨਾਂ ਦਾ।
ਹੂੰ ਹੂੰ ਹੂੰ
ਤੇ ਉਸ ਤੋਂ ਪਹਿਲੋਂ ਮਤਲਬ ਕਿ ਮਤਲਬ ਕਿ ਕੋਈ ਗਿਣਤੀ ਨਹੀਂ ਹੁੰਦਾ ਨਾ।
ਹੂੰ ਰਾਸ਼ਟਰਪਤੀ ਵੱਲੋਂ।
ਜਿਹੜੇ ਡਾਕਟਰ ਹਾਂਜੀ, ਉਹ ਉਹ ਵੀ ਮਿਲਿਆ ਸੀ ਛੋਟੇ ਪਦ। ਤੇ ਰਾਸ਼ਟਰਪਤੀ ਆਪ ਖੁਦ ਅਬਦੁਲ ਕਲਾਮ ਜੀ ਆਏ ਸੀ ਇੱਥੇ, ਉਹਨਾਂ ਨੇ ਵੀ ਇਹਨਾਂ ਦੇ ਬਾਰੇ ਸੁਣਿਆ ਸੀ।
ਹੂੰ ਹੂੰ ਹੂੰ
ਉਹ ਕਹਿੰਦੇ ਪਹਿਲਾਂ ਹੀ ਦੋ ਤਿੰਨ ਸਾਲ ਬਾਬਾ ਜੀ ਉਹਨਾਂ ਬਾਰੇ ਦੇਖਦੇ ਰਹੇ ਵੀ ਕਈ ਵਾਰੀ ਅਖਬਾਰਾਂ 'ਚ ਲੋਕ ਛਪਾ ਦਿੰਦੇ ਆ, ਪਰ ਧਰਤੀ 'ਤੇ ਕੰਮ ਨਹੀਂ ਹੋਇਆ ਹੁੰਦਾ।
ਹੂੰ ਠੀਕ ਹੈ ਜੀ।
ਉਹਨਾਂ ਨੇ ਆਪਦੇ ਛੇਵਿਆਂ ਤੋਂ ਲੈ ਲੈ ਕੇ ਫਿਰ ਬਾਅਦ ਦੇ ਵਿੱਚ ਆਏ ਸੀ।
ਹੂੰ
ਉਹ ਆਣ ਕੇ ਵੀ ਉਹ ਕਹਿੰਦੇ ਵੀ ਇੱਥੇ ਇਸ ਮੰਡੀ 'ਚ ਉਤਰੇ ਸੀ। ਉਹ ਜਦੋਂ ਗਏ ਸੀ, ਉਹ ਕਹਿੰਦੇ ਵੀ ਅਸੀਂ ਆਪਦਾ ਭਾਸ਼ਣ ਲੈ ਕੇ ਲਏ ਸੀ, ਪਰ ਜਦੋਂ ਅਸੀਂ ਆਣ ਕੇ ਇਹ ਕੰਮ ਦੇਖਿਆ ਵੀ ਇੱਥੇ ਤੋਂ ਕੰਮ ਹੋਏ ਹੋਏ ਆ ਜੋ ਅਸੀਂ ਲੈ ਕੇ ਗਏ ਆ।
ਹੂੰ ਹੂੰ ਹੂੰ
ਤੇ ਉਹ ਮਤਲਬ ਕਿ ਬਾਬਾ ਜੀ ਉਹਨਾਂ ਦੇ ਪਹਿਲੋਂ ਕੰਮ ਕੀਤੇ ਹੋਏ ਆ ਜੋ
ਠੀਕ ਹੈ ਜੀ। ਹਾਂਜੀ, ਇੱਥੇ ਸਾਡੇ
ਤੇ ਨਿਰ- ਨਿਰਮਲਿਆਂ ਦੇ ਵੀ ਲੱਗੇ ਹੋਏ ਸੀ ਦਫ਼ਤਰ ਸਾਡੇ।
ਹਾਂਜੀ ਦਰਸ਼ਨ ਕੀਤੇ ਜੀ ਉਹਨਾਂ ਦੇ।
ਹਾਂ,
ਇਹ ਸਤਿਗੁਰੂ ਗੁਰਦੇਵ ਸਿੰਘ ਜੀ ਹੈਗੇ ਜੀ। ਇਹ ਸਤਿਗੁਰੂ ਉਦੈ ਸਿੰਘ ਜੀ ਵੀ ਸੱਚੇ ਪਾਤਸ਼ਾਹ ਕਿਰਪਾ ਨਾਲ ਇੱਧਰ ਆਏ ਸੀ ਹੜ੍ਹ ਪੀੜਤਾਂ ਦਾ ਦੌਰਾ ਕਰਨ ਵਾਸਤੇ ਨਾ। ਉਹਦੇ ਬਾਰੇ ਤੁਹਾਡੇ ਕੋਲ ਜੋ ਜਾਣਕਾਰੀ ਉਹ ਦੱਸਿਓ ਸੰਗਤਾਂ ਨੂੰ।
ਹੁਣ ਇਹ ਪਾਣੀ ਦਾ ਜੀ ਹਰੇਕ ਸਾਲ ਆ ਜਾਂਦਾ, ਇਹਦਾ ਕੋਈ ਪੱਕਾ ਹੱਲ ਤਾਂ ਹੈ ਨਹੀਂ।
ਹਾਂਜੀ ਹਾਂਜੀ। ਹੂੰ
ਜਦ ਦੂਆ ਬੰਨ ਟੁੱਟਿਆ ਸੀ ਤਾਂ ਕੁਦਰਤ ਨੇ ਬਹੁਤ ਉਹਦੇ ਕੋਲੋਂ, ਬਾਕੀ ਇੱਕ ਗੱਲ ਆ, ਕੁਦਰਤ ਨੇ ਸਾਨੂੰ ਦੋ ਚਾਂਸ ਪਹਿਲਾਂ ਦਿੱਤੇ ਆ, ਤੀਜਾ ਚਾਂਸ ਆ।
ਹੂੰ ਹੂੰ ਹੂੰ
ਉਹ ਕਹਿੰਦੇ ਸੁਧਰ ਜਾਓ ਤੁਸੀਂ, ਆਪੇ ਨਹੀਂ ਸੁਧਰਦੇ। ਪਹਿਲਾਂ ਉੱਨੀ ਚ ਕਰੋਨਾ, ਫੇਰ ਤੇਈ ਚ ਬੰਨ ਟੁੱਟਿਆ, ਆ ਪੱਚੀ ਚ ਫੇਰ ਟੁੱਟ ਗਿਆ।
ਹੂੰ ਹੂੰ
ਗੱਲ ਤਾਂ ਇਹ ਆ ਨਾ, ਆਪਾਂ ਅੱਗ ਲਾਉਣ ਨੂੰ ਨਹੀਂ ਹਟਦੇ ਤੇ ਆਪਾਂ ਉਹਦੇ ਕੋਲੋਂ ਰੁੱਖ ਕੱਟਣ ਨੂੰ ਨਹੀਂ ਹਟਦੇ।
ਹੂੰ ਹੂੰ ਉਦੈ ਸਿੰਘ ਜੀ ਆਏ ਸੀ, ਠੀਕ ਹੈ।
ਜੇ ਕੱਟਦੇ ਆ, ਲਾਓ ਵੀ ਉੱਥੇ।
ਸਤਿਗੁਰੂ ਉਦੈ ਸਿੰਘ ਜੀ ਆਏ ਸੀ ਨਾ ਤੇ ਦੌਰਾ ਕਰਕੇ, ਉਦੋਂ ਇੱਥੇ ਵੀ ਦਰਸ਼ਨ ਕੀਤੇ ਉਹਨਾਂ ਨੇ?
ਦਰਸ਼ਨ ਇੱਥੇ ਬੰਨ ਤੇ ਕਈ ਵਾਰੀ ਹੁਣ ਸਾਡਾ ਇੱਥੇ ਸਾਡੇ ਪਹਿਰਾ ਬਹੁਤ ਆ, ਇਹਨਾਂ ਦੋ ਸਾਡੇ ਦੋਨਾਂ ਦਾ ਇੱਥੇ ਹੀ ਹੁੰਦਾ।
ਹਾਂਜੀ ਹਾਂਜੀ। ਅੱਛਾ ਅੱਛਾ ਅੱਛਾ, ਠੀਕ। ਸਤਿਗੁਰੂ ਉਦੈ ਸਿੰਘ ਜੀ ਵੀ ਆਪਣੀ ਸੰਗਤਾਂ ਨੂੰ ਨਾਲ ਲੈ ਕੇ ਨਾ ਸੁਲਤਾਨਪੁਰ ਲੋਧੀ ਦੇ ਅਲੱਗ-ਅਲੱਗ ਜਗ੍ਹਾ ਦੌਰਾ ਕੀਤਾ ਉਹਨਾਂ ਨੇ ਤੇ ਆਪਣੇ ਸੇਵਕਾਂ ਨੂੰ ਵੀ ਭੇਜਿਆ ਕਾਫੀ ਰਾਸ਼ਨ ਸਮੱਗਰੀ ਵਾਸਤੇ। ਇੱਥੇ ਸੰਤ ਗੁਰਦੇਵ ਸਿੰਘ ਜੀ, ਜਤਿੰਦਰਪਾਲ ਸਿੰਘ ਜੀ, ਹੋਰ ਵੀ ਬਹੁਤ ਸੰਗਤਾਂ ਆਉਂਦੀਆਂ ਅਲੱਗ-ਅਲੱਗ ਦਿੱਲੀ ਤੋਂ ਵੀ, ਅਲੱਗ-ਅਲੱਗ ਜਗ੍ਹਾ, ਪੰਜਾਬ ਤੋਂ ਬਾਹਰੋਂ ਵੀ ਸੰਗਤਾਂ ਬਹੁਤ ਆਪਣਾ ਸਮਾਨ ਲੈ ਕੇ ਆ ਰਹੀਆਂ।
ਇਹਨਾਂ ਭਾਵ ਵੀ ਮਤਲਬ ਕਿ ਹਰ ਇੱਕ ਇਨਸਾਨ ਹੀ ਸੇਵਾ ਕਰ ਰਿਹਾ ਇਹਦੇ ਵਿੱਚ, ਕਿਉਂਕਿ ਤਾਂ ਹੀ ਮੋਹਰੇ ਲੋਕਾਂ ਦੇ ਢੇਰ ਲੱਗੇ।
ਸਾਰੇ ਕਿਸਾਨ ਸੇਵਕ ਦੇਸ਼ਾਂ ਵਿਦੇਸ਼ਾਂ ਤੋਂ।
ਹੁਣ ਇੱਥੇ ਆ ਦੇਖਦੇ ਆਪਾਂ ਤੁਸੀਂ ਖਾਲ ਪਾਏ ਰੋਟੀਆਂ ਪ੍ਰਸ਼ਾਦੇ, ਇਹ ਪ੍ਰਸ਼ਾਦੇ ਉੱਥੋਂ ਵੱਧ ਕੇ ਆਏ ਹੋਏ ਆ।
ਹਾਂਜੀ, ਵੱਧ ਵੱਧ ਕੇ ਆਏ ਹੋਏ।
ਇਹ ਤਾਂ ਹੀ ਆਏ ਹੋਏ ਆ ਕਿਉਂਕਿ ਇੱਥੇ ਹਰ ਇੱਕ ਧਰਮ, ਹਰ ਇੱਕ ਜਾਤ, ਹਰ ਇੱਕ ਇਨਸਾਨ ਕਰ ਰਿਹਾ ਸੇਵਾ।
ਇਹ ਆਪਣੇ ਪੀਯੂਸ਼ ਜੀ ਹੈਗੇ ਫਗਵਾੜੇ ਤੋਂ।
ਕਹਿੰਦੇ
ਚਲੋ ਠੀਕ, ਛਕ ਲਓ ਘੁੱਟ ਪਾ ਲਓ ਦੁੱਧ ਘੱਟ
ਆ ਪੀ ਪੀਯੂ ਆ ਪੀਯੂਸ਼ ਜੀ
ਛਕ ਲਓ।
ਆਪਣੀ ਆਪ ਹਾਂ, ਪਿਊਸ਼ ਜੀ ਫਗਵਾੜੇ ਤੋਂ ਆਏ, ਵੀ ਆਪਣੇ ਬਾਰੇ ਜਾਣਕਾਰੀ ਦੇਣਗੇ ਜੀ। ਦੱਸੋ। ਅੱਛਾ, ਚਲੋ ਠੀਕ ਹੈ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਜ਼ਿਆਦਾ ਲੱਗੀ ਹੋ ਜਾਣੀ। ਪਾ ਲਿਆ ਕਾਕੇ ਦੁੱਧ ਦੀ ਘੁੱਟ।
ਧੰਨਵਾਦ ਤੁਹਾਡਾ ਬਾਬਾ ਜੀ।
ਪੀ ਲੈ।
ਧੰਨਵਾਦ ਤੁਹਾਡਾ ਜੀ।
ਨਹੀਂ ਨਹੀਂ, ਇਹ ਤਾਂ ਆਏ ਨੂੰ ਬਸ।